ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜਾ ਅਨੁਮਾਨਿਤ ਬਜਟ ਹੈ 25-26 ਦਾ, ਉਹ 179 ਕਰੋੜ ਰੁਪਏ ਦੇ ਨਜ਼ਦੀਕ ਹੈ। ਜਿਹੜਾ ਸਾਡਾ ਖਰਚਾ ਹੈ, ਐਕਸਪੈਂਡੀਚਰ ਹੈ, ਉਹ 130 ਕਰੋੜ ਦੇ ਲਾਗੇ ਚਾਗੇ ਹੈ। ਜੋ ਸਾਡਾ ਕੈਪੀਟਲ ਐਕਸਪੈਂਡੀਚਰ ਹੈ, ਉਹ 50 ਕਰੋੜ ਦੇ ਲਾਗੇ ਚਾਗੇ ਹੈ। ਔਰ ਜਿਹੜਾ ਸਾਡਾ ਡੈਫਿਸਿਟ ਹੋਏਗਾ, ਉਹ ਕੋਈ 1.25 ਕਰੋੜ 24 ਕੁ ਲੱਖ ਦੇ ਲਾਗੇ ਚਾਗੇ ਹੈ। ਸੋ ਇਹ ਅਨੁਮਾਨਿਤ ਸਾਡਾ ਬਜਟ ਅਗਲੇ ਸਾਲ ਦਾ, ਔਰ ਇਹਦੇ ਚ ਅਸੀਂ ਬਹੁਤ ਉਪਲਬਧੀਆਂ, ਬਹੁਤ ਮੱਲਾਂ ਮਾਰਨੀਆਂ ਨੇ। ਨਵੀਆਂ ਜ਼ਮੀਨਾਂ ਸਾਡੇ ਕੋਲ ਦਾਨ ਵੀ ਹੋਈਆਂ ਨੇ, ਜਿਵੇਂ ਸ਼ਿਕਾਗੋ ਵਾਲੇ ਬਾਬਾ ਜੀ ਦਲਜੀਤ ਸਿੰਘ ਨੇ, ਉਹਨਾਂ ਸਾਨੂੰ 5 ਏਕੜ ਦਾਨ ਕੀਤੀ, ਬਲਾਚੌਰ ਜ਼ਮੀਨ ਦਾਨ ਕੀਤੀ ਹੈ। ਹੋਰ ਵੀ ਸਾਨੂੰ ਆਫਰ ਦੋ ਤਿੰਨ ਜਗ੍ਹਾ ਤੋਂ ਹੈਗੀ ਹੈ ਔਰ ਅਸੀਂ ਹਰ ਜਗ੍ਹਾ ਤੇ ਸਕੂਲ ਨਵੇਂ ਬਣਾਉਣੇ ਨੇ। ਸਾਡੀ ਆਪਣੀ ਜ਼ਮੀਨ ਇੱਕ ਹੈਗੀ ਹੈ ਮਹੂ ਸਾਹਿਬ, ਤੇ ਉੱਥੇ ਵੀ ਸਕੂਲ ਨਵਾਂ ਪਲਾਨ ਕਰ ਰਹੇ ਹਾਂ ਅਸੀਂ। ਅਟਾਰੀ ਸਾਹਿਬ ਅਗਲੇ ਸਾਲ ਨਵਾਂ ਸਕੂਲ ਪਲਾਨ ਕਰ ਰਹੇ ਹਾਂ। ਸੋ ਇਹ ਸਾਰੇ ਕੰਮ ਅਸੀਂ ਅਗਲੇ ਸਾਲ ਕਰਨ ਜਾ ਰਹੇ ਹਾਂ ਔਰ ਅਸੀਂ ਆਸ ਕਰਦੇ ਹਾਂ ਕਿ ਸਾਡਾ ਡੈਫਿਸਿਟ ਦਾ ਬਜਟ ਹੋਏਗਾ ਤੇ
ਡੈਫਿਸਿਟ ਵੀ ਜਿਹੜਾ ਕੈਪੀਟਲ ਜ਼ਿਆਦਾ ਵਧਾਉਣ ਕਰਕੇ।
ਜੀ, ਸੋ ਡੈਫਿਸਿਟ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਕੁਝ ਸਾਡੇ ਕੋਲ ਪ੍ਰੋਫਿਟ, ਸਾਡੇ ਕੋਲ ਮਾਰਜਨਸ ਨਹੀਂ ਹੈ, ਇਸ ਕਰਕੇ ਕਿਉਂਕਿ ਅਸੀਂ ਡਿਵੈਲਪਮੈਂਟ ਬਹੁਤ ਕਰ ਰਹੇ ਹਾਂ, ਅਸੀਂ ਕੈਪੀਟਲ ਐਕਸਪੈਂਡੀਚਰ ਬਹੁਤ ਕਰ ਰਹੇ ਹਾਂ, ਇਸ ਕਰਕੇ ਡੈਫਿਸਿਟ ਸਾਡਾ ਹੈਗਾ।
ਠੀਕ ਹੈ ਜੀ। ਮਾਈਨਰ ਡੈਫਿਸਿਟ।
ਹਾਂ, ਪਿਛਲੇ ਸਾਡਾ ਸੀਗਾ 153 ਕਰੋੜ ਸੀਗਾ।
153। 17 ਕਰੋੜ ਦੇ।
153 ਕਰੋੜ ਸੀ ਪਿਛਲੀ ਵਾਰੀ ਸਾਡਾ।
ਸਾਡਾ 27 ਕਰੋੜ ਦੇ।
24-25 ਔਰ
18% ਦਾ ਵਾਧਾ।
18%, ਤਕਰੀਬਨ 18% ਦਾ ਵਾਧਾ ਸੀ।
ਕਿਹੜੇ ਕਿਹੜੇ ਕੰਮ ਹੈਗੇ ਜਿਹੜੇ ਹੁਣ ਪਹਿਲ ਦੇ ਆਧਾਰ ਤੇ ਕੀਤੇ ਜਾਣੇ ਤੁਹਾਡੇ ਵੱਲੋਂ ਜੀ?
ਸਾਡੇ ਜਿਹੜੇ ਟੀਚਰਸ ਦੀ ਟ੍ਰੇਨਿੰਗ ਵਗੈਰਾ ਉਹ ਤੁਸੀਂ ਕਰ ਰਹੇ ਦੱਸਿਆ ਹੋਇਆ ਤੁਹਾਨੂੰ। ਬਾਕੀ ਇਹ ਹੈ ਕਿ ਅਸੀਂ ਆਪਣਾ 8ਵੀਂ ਦਾ ਇੱਕ ਨਵਾਂ ਹੀ ਆਪਣਾ ਇੰਟਰਨਲ ਐਗਜ਼ਾਮੀਨੇਸ਼ਨ ਲੈਣਾ ਸ਼ੁਰੂ ਕੀਤਾ ਸੀਗਾ, ਤਾਂ ਕਿ ਸਾਡੇ ਬੱਚੇ ਸਿਰਫ 10ਵੀਂ ਜਾ ਕੇ ਸਿੱਧਾ ਐਗਜ਼ਾਮ ਨਾ ਦੇਣ, ਕਿਉਂਕਿ ਅੱਜ ਕੱਲ੍ਹ CBSE board ਜਿਹੜਾ ਉਹ ਐਗਜ਼ਾਮ ਨਹੀਂ ਲੈਂਦਾ, ICSE board ਵੀ ਐਗਜ਼ਾਮ ਨਹੀਂ ਲੈਂਦਾ। ਸੋ ਅਸੀਂ ਅਗਲੇ ਸਾਲ ਤੋਂ ਪੰਜਵੀਂ ਦਾ ਵੀ ਸ਼ੁਰੂ ਕਰ ਰਹੇ ਹਾਂ, ਤਾਂ ਕਿ ਅਸੀਂ ਬੱਚੇ ਨੂੰ ਪੰਜਵੀਂ ਔਰ ਅੱਠਵੀਂ ਤੱਕ ਇਮਤਿਹਾਨ ਲੈ ਕੇ ਦੱਸ ਦਈਏ ਕਿ ਬੱਚਾ ਤੂੰ ਇੱਥੇ ਸਟੈਂਡ ਕਰਦਾ। ਟੀਚਰਸ ਨੂੰ ਪਤਾ ਲੱਗ ਜਾਏ ਕਿ ਸਾਡੇ ਬੱਚੇ ਜਿਹੜੇ ਆ ਇੱਥੇ ਸਟੈਂਡ ਕਰਦੇ ਆ। ਉਹਦੇ ਨਾਲ ਹੌਸਲਾ ਵੱਧਦਾ ਬੱਚੇ ਦਾ, ਟੀਚਰ ਦਾ ਵੀ ਹੌਸਲਾ ਵੱਧਦਾ, ਤੇ ਉਹ ਜਾ ਕੇ ਬੋਰਡ ਦੇ ਐਗਜ਼ਾਮ ਉੱਪਰ ਜਾ ਕੇ ਹੁੰਦੇ ਨੇ। ਦੂਜੀ ਗੱਲ ਹੈ ਕਿ ਅਸੀਂ ਟੀਚਰ ਕਲਾਸਾਂ 'ਚ ਉਹਦੇ ਵਾਸਤੇ ਜਿਹੜੇ ਹੁੰਦੇ ਨੇ ਸਮਾਰਟ ਬੋਰਡਸ ਵਗੈਰਾ, ਇੰਟਰੈਕਟਿਵ ਬੋਰਡਸ, ਇਹ ਬਹੁਤ ਸਾਰੇ ਦੇ ਰਹੇ ਕਲਾਸਾਂ 'ਚ, ਕੰਪਿਊਟਰਸ ਲੈਬ ਦੇ ਰਹੇ ਆ, ਲੈਂਗੁਏਜ ਲੈਬਸ ਦੇ ਰਹੇ ਆ, ਤਾਂ ਕਿ ਬੱਚਾ ਭਾਸ਼ਾ ਜਿਹੜੀ ਉਹ ਚੰਗੀ ਤਰ੍ਹਾਂ ਸਾਫ਼ ਸੁਥਰੀ ਬੋਲ ਸਕੇ। ਇਹਦੇ ਨਾਲ ਨਾਲ ਕਲਾਸਰੂਮ ਬਹੁਤ ਸਾਰੇ ਸਕੂਲਾਂ 'ਚ ਬਣ ਰਹੇ ਆ। ਘੱਟੋ ਘੱਟ 10 ਇਹੋ ਜਿਹੇ ਸਕੂਲ ਨੇ ਜਿਨ੍ਹਾਂ 'ਚ ਅਸੀਂ 5 ਤੋਂ ਲੈ ਕੇ 15 ਕਲਾਸਰੂਮਾਂ ਤੱਕ ਐਡ ਕਰ ਰਹੇ ਹਾਂ, ਕਿਉਂਕਿ ਗਿਣਤੀ ਵੱਧ ਰਹੀ ਬੱਚਿਆਂ ਦੀ। ਰਿਕਾਰਡ ਤੋੜ ਪਿਛਲੇ ਸਾਲ ਅਸੀਂ 2500 ਬੱਚਾ ਵਧਾਇਆ ਸੀਗਾ ਨੈਟ, ਹੁਣ ਤੇ 6000 ਤੋਂ ਵੱਧ ਵਧਿਆ ਸੀਗਾ, ਲੇਕਿਨ ਕੁਝ ਬੱਚੇ 10ਵੀਂ 12ਵੀਂ ਵਾਲੇ ਛੱਡ ਕੇ ਜਾਂਦੇ ਨੇ, ਇਸ ਕਰਕੇ ਸਾਡਾ ਨੈਟ ਐਡਮਿਸ਼ਨ ਵਾਧਾ ਹੋਇਆ ਸੀ। ਪਿਛਲੇ ਸਾਲ 2500 ਦਾ ਹੋਇਆ ਸੀਗਾ। ਐਤਕੀਂ ਅਸੀਂ ਐਕਸਪੈਕਟ ਕਰਦੇ ਹਾਂ ਕਿ ਅਸੀਂ ਉਨੀ ਫਿਗਰ ਵੀ ਅਚੀਵ ਕਰ ਲਾਂਗੇ।
ਸਾਹਿਬ ਜੀ, ਚੀਫ਼ ਖ਼ਾਲਸਾ ਦੀਵਾਨ ਬਹੁਤ ਵੱਡੀ ਸਿੱਖ ਸੰਸਥਾ ਹੈ। ਬੀਤੇ ਦਿਨ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੱਲੋਂ ਜਥੇਦਾਰ ਨਿਯੁਕਤੀ ਔਰ ਸੇਵਾ ਮੁਕਤੀ ਲਈ ਸੁਝਾਅ ਮੰਗੇ ਗਏ ਨੇ, ਔਰ ਕੀ ਕਹਿਣਾ ਚਾਹੋਗੇ?
ਉਹ ਸਾਡੇ ਕੋਲ
ਅਸੀਂ ਆਪਣੇ ਸੁਝਾਅ ਦਿੱਤੇ ਆ। ਉਹਦੇ 'ਚ ਅਸੀਂ ਸਿੱਧੀ ਗੱਲ ਕਰਦੇ ਹਾਂ ਕਿ ਜੋ ਸੰਗਤ ਚਾਹੁੰਦੀ ਹੈ ਉਹ ਕੰਮ ਹੋਣਾ ਚਾਹੀਦਾ। ਇਹ ਨਹੀਂ ਕਿ ਇੱਕ ਬੰਦਾ ਉੱਤੇ ਬੈਠਾ ਉਹ ਸਲਾਹ ਕਰਕੇ ਤੇ ਕਿਸ ਨੂੰ ਹਟਾ ਦੇ, ਕਿਸ ਨੂੰ ਦੇ। ਜੋ ਸੰਗਤ ਚਾਹੇਗੀ, ਸੰਗਤ ਦੇ ਨਾਲ ਆ। ਔਰ ਕੋਈ ਕਾਨੂੰਨ, ਔਰ ਮੈਂ ਬਹੁਤ ਚਿਰ ਤੋਂ ਇਹ ਗੱਲ ਕਰਦਾ ਹਾਂ, ਅਸੀਂ ਲਿਖਤ ਵੀ ਦਿੱਤਾ ਉਹਨਾਂ ਨੂੰ ਲਿਖ ਕੇ ਕਿ ਜਿਹੜੇ ਜਥੇਦਾਰ ਸਾਹਿਬ ਨੇ, ਜਿਹੜਾ ਉਹਨਾਂ ਦਾ ਆਫਿਸ ਹੈ, ਉਹਦਾ ਆਪਣਾ ਸਿਸਟਮ ਹੋਣਾ ਚਾਹੀਦਾ ਜਿਹਦੇ 'ਚ ਉਹਨਾਂ ਨੂੰ ਆਮਦਨੀ ਆਉਂਦੀ ਹੋਵੇ, ਚਾਹੇ ਉਹ ਜ਼ਮੀਨਾਂ ਤੋਂ ਆਉਂਦੀ ਹੋਵੇ। ਜ਼ਮੀਨਾਂ ਬਹੁਤ ਹੈਗੀਆਂ ਅਕਾਲੀ ਦਲ ਕੋ, ਐਸਜੀਪੀਸੀ ਕੋ, ਉਹਨਾਂ ਨੂੰ ਕੁਝ ਸ਼ਿਫਟ ਕਰਨੇ ਚਾਹੀਦੀਆਂ ਜਥੇਦਾਰ ਸਾਹਿਬ ਦੇ ਆਫਿਸ ਹੋਣੇ ਤੇ, ਮਤਲਬ ਉਹਨਾਂ ਦੀ ਆਮਦਨੀ ਜਿਹੜੀ ਆਟੋਨੋਮਸ ਹੋਵੇ, ਉਹ ਤੇ ਪਾਬੰਦੀ ਨਾ ਹੋਵੇ, ਉਹਨਾਂ ਨੂੰ ਤਨਖਾਹ ਵਾਂਗੂ ਚੀਜ਼ ਨਾ ਲੈਣੀ ਪਏ। ਉਹਨਾਂ ਨੂੰ ਇੱਕ ਆਮਦਨੀ ਆਉਂਦੀ ਹੋਵੇ ਜਿਹਦੇ ਚੋਂ ਉਹਦੇ ਆਪਣੀ ਵੀ ਚਲੋ ਜੋ ਉਹਨਾਂ ਖਰਚ ਕਰਨਾ ਉਹ ਵੀ ਨਿਕਲੇ, ਜੋ ਸਟਾਫ ਦਾ ਉਹ ਵੀ ਖਰਚ ਨਿਕਲੇ, ਉਹਨਾਂ ਦਾ ਆਉਣ ਜਾਣ ਦਾ, ਸਫ਼ਰ ਦਾ ਸਾਰਾ ਖਰਚ ਉਹ ਚੋਂ ਨਿਕਲੇ, ਉਹ ਮੁਹਤਾਜ ਨਾ ਹੋਣ ਕਿਸੇ ਦੇ। ਤੇ ਬਹੁਤ ਸੁਜੈਸ਼ਨ ਦਿੱਤੀ ਹੈ, ਹੁਣ ਮੈਂ ਫਿਰ ਸੁਜੈਸ਼ਨ।